ਸਿਕੰਦਰ ਇਸ ਤਰ੍ਹਾਂ ਦੀ ਕੁਝ ਖੋਜੀ ਬਿਰਤੀ ਰੱਖਦਾ ਸੀ, ਘੋੜਾ ਉਹਦੇ ਕੋਲ ਲੈ ਗਿਆ। ਉਸ ਫਕੀਰ ਨੇ, ਉਸ ਸਾਧੂ ਨੇ, ਉਸ ਸੰਨਿਆਸੀ ਨੇ ਇੱਕਦਮ ਪ੍ਰਸ਼ਨ ਕੀਤਾ, ਸਿਕੰਦਰ ਕਿੱਥੇ ਜਾ ਰਹੇ ਹੈ, ਕਿੱਥੇ ਜਾ ਰਹੇ ਹੈ? ਸਿਕੰਦਰ ਸੋਚਦਾ ਕਿਸੇ ਜਾਸੂਸ ਨੇ ਸਾਡੇ ਇਸ ਨੂੰ ਦੱਸ ਦਿੱਤਾ ਮੈਂ ਸਿਕੰਦਰ ਹਾਂ, ਚੜ੍ਹਾਈ ਕਰਨ ਆਇਆ, ਤਾਂ ਹੀ ਤੇ ਮੇਰਾ ਨਾਮ ਜਾਣਦਾ ਹੈ। ਕਿੱਥੇ ਚੱਲਿਆ? ਦੇਖਦਾ ਨਹੀਂ ਫਕੀਰਾ, ਹਿੰਦੁਸਤਾਨ ਨੂੰ ਫਤਿਹ ਕਰਨ ਚੱਲਿਆ। ਇਹ ਸੰਨਿਆਸੀ ਖਿੜਖਿੜਾ ਕੇ ਹੱਸਿਆ, ਇਹਦੀ ਹੱਸੀ ਦੇ ਵਿੱਚ ਤਨਸ ਸੀ, ਬੜੀ ਚੋਟ ਸੀ। ਸਿਕੰਦਰ ਕਹਿੰਦਾ ਹੱਸੇ ਕਿਉਂ? ਪਤਾ ਉਸ ਫਕੀਰ ਨੇ ਕੀ ਆਖਿਆ? ਸਿਕੰਦਰ, ਮੇਰੇ ਸਵਾਲ ਦਾ ਤੂੰ ਜਵਾਬ ਨਹੀਂ ਦਿੱਤਾ। ਮੈਂ ਤੇਥੋਂ ਪੁੱਛਿਆ ਕਿੱਥੇ ਜਾ ਰਿਹਾ, ਜਵਾਬ ਮੈਂ ਦੇ ਦਿੱਤਾ ਹੈ, ਹਿੰਦੁਸਤਾਨ ਨੂੰ ਫਤਿਹ ਕਰਨ ਚੱਲਿਆ। ਤੂੰ ਮੇਰਾ ਸਵਾਲ ਆਪਣੇ ਔਰ ਕਿਹਾ ਸਿਕੰਦਰ, ਜਦ ਤੂੰ ਉਹ ਮੁਲਕ ਵੀ ਫਤਿਹ ਕਰ ਲਿਆ ਫਿਰ ਕੀ ਕਰੇਗਾ? ਹੁਣ ਸਿਕੰਦਰ ਨੂੰ ਸਮਝ ਆਈ ਫਕੀਰ ਦਾ ਸਵਾਲ ਗਿਰ ਨਹੀਂ ਸਕਦਾ, ਮੇਰਾ ਜਵਾਬ ਇਹਦੇ ਸਵਾਲ ਨੂੰ ਸ਼ਾਂਤ ਨਹੀਂ ਕਰ ਸਕਦਾ। ਲੇਕਿਨ ਫਿਰ ਵੀ ਤਿਫਲ ਤਸੱਲੀ ਵਾਸਤੇ ਜਵਾਬ ਦਿੱਤਾ ਹੈ, ਫਕੀਰਾ ਫਿਰ ਮੈਂ ਹੋਰ ਮੁਲਕ ਫਤਿਹ ਕਰਾਂਗਾ। ਚਲੋ ਮੰਨ ਲੈਂਦੇ ਹਾਂ ਤੂੰ ਉਹ ਮੁਲਕ ਵੀ ਫਤਿਹ ਕਰ ਲਿਆ, ਫਿਰ ਕੀ ਕਰੇਗਾ? ਹੁਣ ਸਮਝ ਆ ਗਈ ਇਹ ਤੇ ਚੱਲਦਾ ਰਹੇਗਾ ਸਭ, ਇਹ ਤੇ ਚੱਲਦਾ ਰਹੇਗਾ। ਰੋਗ ਉਤਨੇ ਚਿਰ ਤੱਕ ਚੱਲਦਾ ਹੀ ਰਹਿੰਦਾ ਜਿਤਨੇ ਚਿਰ ਤੱਕ ਨਿਦਾਨ ਠੀਕ ਨਾ ਹੋ ਜਾਏ, ਇਲਾਜ ਠੀਕ ਨਾ ਹੋ ਜਾਏ। ਪ੍ਰਸ਼ਨ ਆਪਣੀ ਥਾਂ ਤੇ ਪ੍ਰਸ਼ਨ ਹੀ ਬਣਿਆ ਰਹਿੰਦਾ ਜਿਤਨੇ ਚਿਰ ਤੱਕ ਸਹੀ ਉੱਤਰ ਨਾ ਮਿਲ ਜਾਏ। ਫਿਰ ਤੂੰ ਕੀ ਕਰੇਗਾ ਜਦ ਉਹ ਮੁਲਕ ਵੀ ਫਤਿਹ ਕਰ ਲਵੇਂ? ਅਦ ਕੀ ਸਿਕੰਦਰ ਖਿੜਖਿੜਾ ਕੇ ਆਪ ਹੱਸਿਆ ਔਰ ਉੱਚੀ ਆਵਾਜ਼ ਨਾਲ ਬੋਲਿਆ, ਫਕੀਰਾ ਸੁਣ, ਸਾਰੀ ਦੁਨੀਆ ਫਤਿਹ ਕਰਾਂਗਾ, ਇੱਕ ਚੱਪਾ ਜ਼ਮੀਨ ਨਹੀਂ ਰਹਿਣ ਦਿਆਂਗਾ ਜੋ ਮੇਰੀ ਮੁੱਠੀ 'ਚ ਨਾ ਹੋਵੇ। ਮੈਂ ਸਾਰੀ ਸ੍ਰਿਸ਼ਟੀ ਦਾ ਰਾਜਾ ਬਣਨਾ, ਇੱਕ ਚੱਪਾ ਜ਼ਮੀਨ ਨਹੀਂ ਰਹਿਣ ਦਿਆਂਗਾ ਜੋ ਮੇਰੇ ਕਬਜ਼ੇ 'ਚ ਨਾ ਹੋਵੇ, ਜੋ ਮੇਰੀ ਮੁੱਠੀ 'ਚ ਨਾ ਹੋਵੇ। ਹੁਣ ਸਿਕੰਦਰ ਸੋਚਦਾ ਹੁਣੇ ਚੁੱਪ ਕਰੇਗਾ, ਆਪਾਂ ਠੀਕ ਜਵਾਬ ਦੇ ਦਿੱਤਾ। ਲੇਕਿਨ ਨਹੀਂ, ਫਕੀਰ ਫਕੀਰ ਸੀ। ਸਿਕੰਦਰ ਜਦ ਤੂੰ ਸਾਰੀ ਦੁਨੀਆ ਫਤਿਹ ਕਰ ਲਈ ਫਿਰ ਕੀ ਕਰੇਗਾ, ਫਿਰ ਕੀ ਕਰੇਗਾ? ਅਤਕੀ ਮੱਥੇ ਤੇ ਵੱਟ ਪੈ ਗਏ ਚਿੰਤਾ ਦੇ, ਹੈ ਇਹ ਤੇ ਸਵਾਲ ਆਪਣੀ ਥਾਂ ਤੇ ਹੈ। ਜਦ ਤੂੰ ਸਾਰੀ ਦੁਨੀਆ ਫਤਿਹ ਕਰ ਲਈ ਫਿਰ ਕੀ ਕਰੇਗਾ? ਫਕੀਰਾ ਫਿਰ ਮੈਂ ਆਰਾਮ ਕਰਾਂਗਾ, ਵਿਸ਼ਰਾਮ ਕਰਾਂਗਾ। ਤੇ ਫਕੀਰ ਕਹਿੰਦੇ ਕਬਖਤਾ ਆਰਾਮ ਕਰਨਾ ਤੇ ਆ ਮੇਰੇ ਨਾਲ ਕਰ, ਮੈਂ ਆਰਾਮ ਪਿਆ ਕਰਦਾ, ਆਪਾਂ ਆਰਾਮ ਦੇ ਚ। ਤੂੰ ਇਤਨੇ ਪੁਆੜੇ ਪਾ ਕੇ ਆਰਾਮ ਕਰੇਗਾ, ਆਪਾਂ ਆਰਾਮ ਦੇ ਚ। ਤੂੰ ਇਤਨੇ ਸਿਆਪੇ ਪਾ ਕੇ ਆਰਾਮ ਕਰੇਗਾ, ਇਤਨਾ ਅਨਰਥ ਕਰਨ ਤੋਂ ਬਾਅਦ ਆਰਾਮ ਕਰੇਗਾ। ਇਸ ਤਰ੍ਹਾਂ ਆਰਾਮ ਕਿਸੇ ਨੂੰ ਨਸੀਬ ਨਹੀਂ ਆਉਂਦਾ। ਹਿੰਦੁਸਤਾਨ।